ਜਿੱਥੇ ਸੋਹਣੀਆਂ ਸੋਹਣੀਆਂ ਝੋਟੀਆਂ ਲਿਆਈਆਂ ਜਾਂਦੀਆਂ ਵੀ ਕਿਹਦੇ ਸਿੰਗ ਸੋਹਣੇ, ਕਿਹਦਾ ਚੱਡਾ ਸੋਹਣਾ।
ਦੋ ਲਿਸਟਾਂ ਭੇਜੀਆਂ ਉਹ ਬੰਦੇ ਨੇ, ਰਿਐਲਿਟੀ ਹੈ ਇਸ ਚੀਜ਼ ਦੀ ਬਿਲਕੁਲ, ਤੇ ਮੈਂ ਤੁਹਾਨੂੰ ਚੈਟ ਵਿਖਾ ਦੂੰਗੀ ਉਹਦੀ ਵੀ, ਹਨਾ। ਤੇ ਉਹ ਬੰਦੇ ਨੇ ਮੈਨੂੰ ਦੋ ਲਿਸਟਾਂ ਭੇਜੀਆਂ ਜਿਹਦੇ ਵਿੱਚ ਉਹ ਮਤਲਬ ਅੱਧੀਆਂ ਕੁੜੀਆਂ ਤਾਂ ਲਾਈਕ ਜਿਹੜੀਆਂ ਬਾਹਰ ਦੀਆਂ ਫੋਰਨਰਸ ਸੀਗੀਆਂ ਹਨਾ ਉਹਨਾਂ ਦੇ ਨਾਮ, ਤੇ ਅੱਧੀ ਲ- ਇੱਕ ਲਿਸਟ ਭੇਜੀ ਜਿਨ੍ਹਾਂ ਦੇ ਵਿੱਚ ਇੰਸਟਾਗ੍ਰਾਮ ਜਿਹੜੀਆਂ ਕੁੜੀਆਂ ਬਹੁਤ ਹੀ ਕਹਿੰਦੀਆਂ ਕਹਾਉਂਦੀਆਂ ਨੇ ਨਾ ਆਪਣੇ ਆਪ ਨੂੰ ਵੀ ਜੀ ਸਾਡੇ ਵਰਗੀਆਂ ਹੈ ਹੀ ਨਹੀਂ ਸੱਚੀਆਂ ਸਵਿੱਤਰੀਆਂ, ਠੀਕ ਹੈ, ਉਹ ਕੁੜੀਆਂ ਦੇ ਨਾਮ with insta I D with rate. ਮੈਨੂੰ ਕਹਿੰਦਾ ਕਿ ਆਹ ਮੇਰੀਆਂ ਹੈਗੀਆਂ ਨੇ, ਮਤਲਬ ਮੇਰੇ ਕੋਲ ਕੁੜੀਆਂ, ਠੀਕ ਹੈ, ਇਹ ਮੇਰਾ ਸਟਾਫ ਹੈ। ਤੇ ਕਹਿੰਦਾ ਵੀ ਤੂੰ ਕੀ ਸਮਝਦੀ ਆਂ ਆਪਣੇ ਆਪ ਨੂੰ?
Payal parm.
ਇਸ ਕੁੜੀ ਦਾ ਨਾਮ ਉਸ ਉਸ ਚ ਸੀਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ Parneet ਕੌਰ ਦੀਆਂ ਵੀਡੀਓਜ਼ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਦੋਸਤੋ ਉਸ ਦੀ ਲੜਾਈ ਹੋ ਗਈ ਸੀ Chachi Moosewali ਨਾਲ, ਤੇ ਉਸ ਤੋਂ ਬਾਅਦ ਦੋਸਤੋ ਉਸਨੇ ਇਸ ਦੀਆਂ ਕਾਫੀ ਜ਼ਿਆਦੀਆਂ ਫੋਟੋਆਂ ਲੀਕ ਕਰ ਦਿੱਤੀਆਂ ਕਾਫੀ ਜਾਣਿਆਂ ਦੇ ਨਾਲ, ਅਤੇ ਦੋਸਤੋ ਇਸ ਤੋਂ ਬਾਅਦ ਫੇਰ ਉਸ ਦਾ ਵਿਵਾਦ ਕਾਫੀ ਜ਼ਿਆਦਾ ਭਖਦਾ ਹੋਈ ਜਾ ਰਿਹਾ ਹੈ ਅਤੇ ਦੋਸਤੋ ਹੋਰ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ। ਹੁਣ ਤੁਹਾਡਾ ਕੀ ਕਹਿਣਾ ਇਹਨਾਂ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਕੀ ਲੱਗਦਾ ਹੈ ਕਿ ਇਹ ਹੁਣ ਕੀ ਰਿਪਲਾਈ ਦੇਗੀ ਇਹਨਾਂ ਫੋਟੋਆਂ ਦਾ, ਕਿਉਂਕਿ ਉਸ ਦੇ ਸਾਰੇ ਪੱਤੇ ਹੀ ਖੁੱਲ ਚੁੱਕੇ ਨੇ। ਫਿਲਹਾਲ ਦੋਸਤੋ ਸਾਡੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ।